ਐਡੇ ਵੱਡੇ ਅਦਾਕਾਰ ਹੋ, ਪਦਮ ਸ਼੍ਰੀ Nirmal Rishi ਜੀ ਨੇ ਮੇਰੇ ਨਾਲ ਇਸ ਵੇਲੇ ਮੌਜੂਦ।
ਬਸ ਕਰੇ
ਹਾਂ,
ਤੇ ਕਿਸੇ ਨੂੰ ਮੈਸੇਜ ਕਰਨਾ ਹੋਵੇ ਉਹ ਕਰ ਲੈਣੇ, ਬਾਕੀ ਤਾਂ ਇਹਨਾਂ ਵਿੱਚ ਕੁਛ ਨਹੀਂ ਹੈ। ਹਾਲੇ ਮੈਂ ਸੋਚੂੰਗੀ ਬੈਠ ਕੇ, ਸੋ ਥੋੜ੍ਹੀ ਜਿਹੀ ਵਿਹਲੀ ਹੋਈ
ਹਜੇ ਸੋਚਣ ਦਾ ਮੌਕਾ ਨਹੀਂ ਮਿਲਿਆ।
ਵੀ ਇਹ 'ਚ ਮੈਨੂੰ ਕੀ ਅੱਛਾਈ ਹੈ। ਤੁਸੀਂ ਪੁਰਾਣੇ ਐਕਟਰ ਨੂੰ ਦੇਖ ਲਓ, ਹੋਰ ਐਕਟਰਸ ਨੂੰ ਦੇਖ ਲਓ, ਐਕਟਰਸ ਨੂੰ ਦੇਖ ਲਓ, ਵੀ ਟਾਈਮ ਲਾਇਆ, ਵਕਤ ਲੱਗਿਆ, ਔਖਿਆਈਆਂ ਝੱਲੀਆਂ, ਪਰ ਉਸ ਚੀਜ਼ ਨਾਲ ਜੁੜੇ ਰਹੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਕਦੇ ਕਦੇ ਕਿਸੇ ਗੱਲ ਪਿੱਛੇ ਰੋਕਿਆ ਨਹੀਂ।
ਹੂੰ।
ਬਸ ਉਹਨਾਂ ਨੂੰ ਲੱਗਦਾ ਵੀ ਇਹ ਸਭ ਜੋ ਕੁਛ ਕਰੂਗੀ ਠੀਕ ਹੀ ਕਰੂਗੀ। ਇਹ ਨਹੀਂ ਵੀ ਫਟਾਫਟ ਕੋਈ ਵੀ ਅਚੀਵ ਕਰਨ ਵਾਸਤੇ ਕੋਈ ਵੀ ਗਲਤ ਕਦਮ ਚੁੱਕੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਅਤੇ ਪੰਜਾਬੀ ਲਈ ਬੇਹੱਦ ਮਾਣ ਵਾਲੀ ਗੱਲ ਹੈ, ਕਿਉਂਕਿ ਅਦਾਕਾਰੀ ਦੇ ਖੇਤਰ ਦਾ ਜ਼ਿਕਰ ਕਰਾਂ ਤਾਂ ਅਦਾਕਾਰੀ ਦੇ ਖੇਤਰ ਵਿੱਚ ਵੱਡੇ ਪੱਧਰ ਤੇ ਜੇ ਗੱਲ ਕੀਤੀ ਜਾਵੇ ਤਾਂ ਲੰਮੇ ਅਰਸੇ ਤੋਂ ਬਾਅਦ ਪਦਮ ਸ਼੍ਰੀ ਅਵਾਰਡ ਮੈਡਮ Nirmal Rishi ਜੀ ਨੂੰ ਮਿਲਿਆ। ਤਾਂ ਮੇਰੇ ਨਾਲ ਗੱਲਬਾਤ ਦੇ ਲਈ ਮੌਜੂਦ ਨੇ ਮੈਮ। ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ, ਨਾਲੇ ਬਹੁਤ ਬਹੁਤ ਵਧਾਈਆਂ, ਢੇਰ ਸਾਰੀਆਂ ਵਧਾਈਆਂ ਤੁਹਾਨੂੰ।
Thank you ਬੱਲੇ। ਸਾਰਿਆਂ ਨੂੰ ਵਧਾਈਆਂ, ਮੈਨੂੰ ਇਕੱਲੀ ਨੂੰ ਨਹੀਂ, ਸਾਡੇ ਸਾਰੇ ਫਿਲਮ ਜਗਤ ਨੂੰ ਵਧਾਈਆਂ।
ਕਹਿੰਦੇ ਸਾਹਿਬ ਹੱਥ ਵਡਿਆਈਆਂ ਨੇ, ਜਿਸ ਭਾਵੇ ਤਿਸ ਦੇਵੇ। ਤਾਂ ਕੀ ਲੱਗਦਾ, ਪਹਿਲਾਂ ਤਾਂ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਤਾਂ ਪਹਿਲਾ ਰਿਐਕਸ਼ਨ ਕੀ ਸੀਗਾ ਤੁਹਾਡਾ?
ਮੈਂ ਐਵੇਂ ਸੋਚਦੀ ਸੀ ਵੀ ਮੈਨੂੰ ਇਹ ਕਿਵੇਂ ਮਿਲ ਸਕਦਾ, ਮਤਲਬ ਐਂ ਕਿਉਂ ਦੇਤਾ ਮੈਨੂੰ, ਅਤੇ ਮੇਰਾ ਇਹੀ ਰਿਐਕਸ਼ਨ ਸੀਗਾ।
ਹੂੰ
ਫਿਰ ਮੈਨੂੰ ਅੱਛਾ ਵੀ ਲੱਗਿਆ।
ਹੂੰ
ਫਿਰ ਮੈਂ ਲੋਕਾਂ ਨੂੰ ਪੁੱਛਿਆ ਵੀ ਮੈਨੂੰ ਜਿਹੜੇ ਇੱਕ ਦੋ ਜਣੇ ਸੀ ਪਦਮ ਸ਼੍ਰੀ ਅਵਾਰਡ, ਕਿਉਂਕਿ ਮੈਂ ਬਹੁਤਾ ਇਹਨਾਂ ਚੀਜ਼ਾਂ 'ਚ ਗਈ ਨਹੀਂ ਨਾ, ਅਤੇ ਫਿਰ ਮੈਨੂੰ ਲੱਗਿਆ ਕਿ ਵੀ ਬਹੁਤ ਅੱਛੀ ਗੱਲ ਹੈਗੀ ਹੈ।
ਹੂੰ ਹੂੰ। ਇੱਕ ਤਾਂ ਦੇਖੋ, ਪਦਮ ਸ਼੍ਰੀ ਬਹੁਤ ਵੱਡੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਦੋਂ ਘਰੇ ਬੈਠ ਕੇ ਸੋਚਦੇ ਹੋ ਤਾਂ ਇੱਕ ਲੰਬਾ ਸਫ਼ਰ ਹੈ ਤੁਹਾਡਾ, ਲੱਗਦਾ ਕਹਿੰਦੇ ਸਬਰ ਨੂੰ ਫਲ ਮਿੱਠਾ ਹੈ।
ਸੋਚਣ ਦਾ ਤਾਂ ਮੈਨੂੰ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਫੋਨ ਇੰਟਰਵਿਊਜ਼ ਚੱਲ ਰਹੀ ਹੈ।
ਹਾਂ ਹਾਂ,
ਹਾਲੇ ਮੈਂ ਸੋਚੂੰਗੀ ਬੈਠ ਕੇ, ਸੋ ਥੋੜ੍ਹੀ ਜਿਹੀ ਵਿਹਲੀ ਹੋਈ
ਹਜੇ ਸੋਚਣ ਦਾ ਮੌਕਾ ਨਹੀਂ ਮਿਲਿਆ।
ਵੀ ਇਹ 'ਚ ਮੈਨੂੰ ਕੀ ਅੱਛਾਈ ਹੈ, ਕਿਵੇਂ ਮੈਨੂੰ, ਪਰ ਮੈਨੂੰ ਇਹ ਲੱਗਦਾ ਵੀ ਲੋਕਾਂ ਦਾ ਰਿਸਪੌਂਸ ਐਡਾ ਤਗੜਾ ਨਾ, ਮੈਂ ਪਤਾ ਨਹੀਂ, ਮੈਂ ਦੱਸ ਨਹੀਂ ਸਕਦੀ ਵੀ ਲੋਕ ਮੈਨੂੰ ਇੰਨਾ ਪਿਆਰ ਕਰਦੇ ਨੇ।
ਤਾਂ ਤੁਹਾਡਾ ਅਗਰ ਮੈਂ ਅਦਾਕਾਰੀ ਦਾ ਕੈਰੀਅਰ ਦਾ ਜ਼ਿਕਰ ਕਰਾਂ ਰਿਸ਼ੀ ਮੈਮ, ਤਾਂ ਬਹੁਤ ਲੰਬਾ ਸਫ਼ਰ ਹੈ। ਤਾਂ ਇੱਕ ਕਹਿੰਦੇ ਇੱਕ ਰਾਤ ਦੀ ਸਕਸੈਸ ਨਹੀਂ ਹੁੰਦੀ, ਤਾਂ ਬਹੁਤ ਮਿਹਨਤ ਹੁੰਦਾ, ਰਾਤੋਂ ਰਾਤ ਜਾਗਣਾ, ਉਮਰ ਦਰਾਜ਼ ਵੀ ਹੋ ਗਏ ਹੋ।
ਹਾਂ, ਇਹ ਤਾਂ ਹੈ ਵੀ ਰਾਤੋਂ ਰਾਤ ਜਾਗਣਾ ਵੀ, ਸਫ਼ਰ ਕਰਨਾ, ਅਤੇ ਥੀਏਟਰ 'ਚ ਵੀ ਅਸੀਂ ਇਵੇਂ ਜ਼ਿਕਰ ਕਰਦੇ ਹੁੰਦੇ ਸੀ ਵੀ ਕਦੇ ਕਿਤੇ ਕਦੇ ਕਿਤੇ, ਕਿੱਥੇ ਕਿੱਥੇ ਨਹੀਂ ਗਏ ਅਸੀਂ ਥੀਏਟਰ 'ਚ, ਅਤੇ ਕਿੰਨੇ ਕਿੰਨੇ ਇੱਕ ਵਾਰ ਇੱਕ ਇੱਕ ਪਲੇ ਦੇ ਕਿੰਨੇ ਕਿੰਨੇ ਅਸੀਂ ਪਲੇ ਮਤਲਬ ਰਿਪੀਟ ਨਹੀਂ ਕੀਤੇ ਸਾਰੇ ਵਰਲਡ 'ਚ, ਅਤੇ ਫਿਰ ਇੰਡੀਆ 'ਚ ਵੀ ਬਥੇਰੇ ਕੀਤੇ ਹੈ।
ਹੂੰ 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 ਹੂੰ
ਫਿਰ ਅਸੀਂ ਫਿਲਮਾਂ 'ਚ ਵੀ ਬਹੁਤ ਥਾਂ ਗਈ ਹਾਂ।
ਹੂੰ
ਜੇ ਤੁਸੀਂ ਕਹੋ ਤਾਂ ਵੀ ਆਪ ਤਾਂ ਬੰਦਾ ਕਿਤੇ ਨਹੀਂ ਜਾ ਸਕਦਾ, ਪਰ ਫਿਲਮਾਂ ਨੇ ਅਤੇ ਥੀਏਟਰ ਨੇ ਮੈਨੂੰ ਸਾਰੀ ਵਰਲਡ ਘੁਮਾ ਤੀ।
ਅੱਛਾ, ਜੋ ਨਵੇਂ ਆਰਟਿਸਟ ਹੁਣ ਆ ਰਹੇ ਨੇ ਫਿਲਮ ਜਗਤ ਦੇ ਵਿੱਚ, ਉਹਨਾਂ ਦੇ ਲਈ ਕੀ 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 ਕਹਿਣਾ ਚਾਹੁੰਦੇ ਹੋ? ਕਿਉਂਕਿ ਰਾਤੋਂ ਰਾਤ ਉਹ ਸਕਸੈਸ ਚਾਹੁੰਦੇ ਨੇ, ਰਾਤੋਂ ਰਾਤ ਹਿੱਟ ਹੋਣਾ ਚਾਹੁੰਦੇ ਨੇ। ਲੱਗਦਾ ਕਿ ਰਿਸ਼ੀ ਮੈਮ, ਸ਼ਾਰਟਕਟ ਦਾ ਕੋਈ ਰਸਤਾ ਹੈ?
ਸ਼ਾਰਟਕਟ ਦਾ ਰਸਤਾ ਨਹੀਂ। ਤੁਸੀਂ ਪੁਰਾਣੇ ਐਕਟਰ ਨੂੰ ਦੇਖ ਲਓ, ਹੋਰ ਐਕਟਰਸ ਨੂੰ ਦੇਖ ਲਓ, ਐਕਟਰਸ ਨੂੰ ਦੇਖ ਲਓ, ਵੀ ਟਾਈਮ ਲਾਇਆ, ਵਕਤ ਲੱਗਿਆ, ਔਖਿਆਈਆਂ ਝੱਲੀਆਂ, ਪਰ ਉਸ ਚੀਜ਼ ਨਾਲ ਜੁੜੇ ਰਹੇ ਨੇ।
ਹੂੰ ਹੂੰ ਹੂੰ
ਐ ਨਹੀਂ ਵੀ ਅੱਜ ਕਰਕੇ ਕੱਲ੍ਹ ਨੂੰ ਮਸ਼ਹੂਰੀ ਲੈ ਲੈਣ, ਫਿਰ ਥੋੜ੍ਹੇ ਦਿਨ ਕੰਮ ਕਰਕੇ ਫਿਰ ਕਹਿਣ ਵੀ ਮਸ਼ਹੂਰੀ ਤਾਂ ਮਿਲੇ ਨਹੀਂ, ਅਸੀਂ ਹਾਰ ਗਏ ਹਾਂ, ਵੀ ਬਹਿ ਜਾਣ।
ਹੂੰ ਹੂੰ
ਐ ਨਹੀਂ, ਬਸ ਲੱਗੇ ਰਹੋ, ਲੱਗੇ ਰਹੋ।
ਮੈਮ, ਆਹ ਫੋਨ ਤੁਹਾਡਾ ਹੈ? ਐਡੇ ਵੱਡੇ ਅਦਾਕਾਰ ਹੋ। ਹਾਂ, ਇਹ ਚੀਜ਼ ਮੈਂ ਸ਼ੇਅਰ ਕਰ ਦਵਾਂ ਜੇ ਤਾਂ ਕਹਿੰਦੇ ਹੋ।
ਕਰਦੇ ਮੈਨੂੰ ਕੀ ਫਰਕ ਪੈਂਦਾ,
ਅੱਛਾ, ਇਹ ਸਿੰਪਲਸਿਟੀ ਦੇਖੋ, ਇੱਕ ਚੀਜ਼ ਦਿਖਾਉਣਾ ਤੁਹਾਨੂੰ। ਪਦਮ ਸ਼੍ਰੀ Nirmal Rishi ਜੀ ਨੇ ਮੇਰੇ ਨਾਲ ਇਸ ਵੇਲੇ ਮੌਜੂਦ।
ਬਸ ਕਰੇ।
ਨਹੀਂ, ਉਹ ਵੀ ਦਿਖਾ ਦਿੰਨੇ ਆ, ਪਰ ਇੱਕ ਚੀਜ਼ ਹੈ, ਬਹੁਤ ਬਹੁਤ ਚੰਗੀ ਚੀਜ਼ ਲੱਗੀ ਮੈਨੂੰ।
ਨਹੀਂ, ਪਰ ਮੈਂ ਬਹੁਤਾ ਬਹੁਤਾ ਬਲੀਵ ਨਹੀਂ ਕਰਦੀ ਨਾ ਚੀਜ਼ 'ਚ, ਸਿਰਫ ਮੈਸੇਜ ਹੀ ਲੈਂਦੀ ਹੁੰਦੀ ਹਾਂ ਅਤੇ ਕਿਸੇ ਨੂੰ ਮੈਸੇਜ ਕਰਨਾ ਹੋਵੇ ਉਹ ਕਰ ਲੈਂਦੇ, ਬਾਕੀ ਤਾਂ ਇਹਨਾਂ ਵਿੱਚ ਕੁਛ ਨਹੀਂ ਹੈ।
ਹਾਂ, ਪਰ ਆਪਣੇ ਤਾਂ ਲੋਕ ਸ਼ੋਅ ਆਫ ਹੀ ਬਹੁਤ ਕਰਦੇ ਨੇ, ਤੁਹਾਡੀ ਇੰਡਸਟਰੀ 'ਚ ਹੀ ਬਹੁਤ ਕਰਦੇ ਨੇ।
ਨਹੀਂ, ਸ਼ੋਅ ਆਫ ਨਹੀਂ ਕਰਦੇ, ਉਹਨਾਂ ਨੂੰ ਜ਼ਰੂਰਤ ਹੋਊਗੀ, ਮੈਨੂੰ ਇੰਨੀ ਜ਼ਰੂਰਤ ਨਹੀਂ ਹੈ।
ਹਾਂ ਹਾਂ, ਲੋੜਾਂ ਘੱਟ ਨੇ। ਤਾਂ ਬਹੁਤ ਇਹ ਆਪਣੇ ਲੋਕਾਂ ਲਈ ਬਹੁਤ ਸਿੱਖਣ ਦੀ ਚੀਜ਼ ਹੈ। ਪਦਮ ਸ਼੍ਰੀ Nirmal Rishi ਜੀ ਮੌਜੂਦ ਨੇ, ਤਾਂ ਦੇਖ ਲਓ।
ਨਹੀਂ ਨਹੀਂ, ਮੈਂ ਹਾਲੇ ਪਦਮ ਸ਼੍ਰੀ ਹੋਈ ਨਹੀਂ, ਪਦਮ ਸ਼੍ਰੀ ਨਾ ਕਹੋ, ਹਾਲੇ ਮੈਂ ਹੋਈ ਨਹੀਂ।
ਹੈਂ ਨਾ ਹੋਣ ਵਾਲੇ ਹੋ ਤਾਂ ਕਿਤੇ ਨਾ ਕਿਤੇ ਮੈਮ ਦੇਖਿਆ ਜਾਵੇ ਤਾਂ ਪਰਿਵਾਰ ਦੇ ਨਾਲ ਇਹ ਖੁਸ਼ੀ ਸਾਂਝੀ ਕੀਤੀ, ਘਰੋਂ ਕਿਸ ਤਰ੍ਹਾਂ ਦੇ ਰਿਐਕਸ਼ਨ ਸੀਗੇ?
ਹਾਂ ਹਾਂ, ਬਹੁਤ ਅੱਛੇ, ਬਹੁਤ ਅੱਛੇ, ਸਾਰੇ ਬਹੁਤ ਖੁਸ਼ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਵਿੱਚ ਕੀ ਕੀ ਹੈ, ਪਰ ਉਹ ਬਸ ਖੁਸ਼ ਹੈ ਵੀ ਸਾਡੀ ਭੂਆ ਜੀ ਨੂੰ, ਸਾਡੀ ਭੈਣ ਨੂੰ ਵੀ ਅਵਾਰਡ ਮਿਲ ਰਿਹਾ।
ਹੂੰ ਹੂੰ
ਮੇਰੇ ਬ੍ਰਦਰ, ਮੇਰੇ ਭਰਾ, ਭਾਬੀ, ਸਭ ਸਭ ਖੁਸ਼ ਨੇ ਬੇਟੇ।
ਅੱਛਾ, Nirmal Rishi ਤੋਂ ਪਦਮ ਸ਼੍ਰੀ Nirmal Rishi ਦਾ ਸਫ਼ਰ ਦਾ ਜੇ ਜ਼ਿਕਰ ਕਰਾਂ ਤਾਂ ਇਹਦੇ ਵਿੱਚ ਪਰਿਵਾਰ ਦਾ ਕਿੰਨਾ ਵੱਡਾ ਯੋਗਦਾਨ ਹੈ?
ਪਰਿਵਾਰ ਦਾ ਸਾਰਾ ਹੀ ਯੋਗਦਾਨ ਹੈ। ਉਹਨਾਂ ਨੇ ਮੈਨੂੰ ਕਦੇ ਕਦੇ ਕਿਸੇ ਗੱਲ ਪਿੱਛੇ ਰੋਕਿਆ ਨਹੀਂ।
ਹੂੰ
ਬਸ ਉਹਨਾਂ ਨੂੰ ਲੱਗਦਾ ਵੀ ਇਹ ਸਭ ਜੋ ਕੁਛ ਕਰੂਗੀ ਠੀਕ ਹੀ ਕਰੂਗੀ, ਗਲਤ ਤਾਂ ਕਰ ਨਹੀਂ ਸਕਦੀ।
ਹੂੰ
ਔਰ ਮੈਂ ਗਲਤ ਕੀਤਾ ਵੀ ਕੁਛ ਨਹੀਂ, ਮੈਂ ਤਾਂ ਤੁਰੀ ਆਈ ਹਾਂ, ਬਸ ਚਲਦੀ ਆਈ ਹਾਂ ਆਪਣੇ ਰਾਹ 'ਤੇ, ਮੈਂ ਕੋਈ ਇੱਧਰ ਉੱਧਰ ਨਹੀਂ ਦੇਖਿਆ, ਬਸ ਇਵੇਂ ਜਿਹੀ ਕਰੀ, ਉਹਨਾਂ ਨੂੰ ਭਰੋਸਾ ਸੀ ਮੇਰੇ 'ਤੇ।
ਹੂੰ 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 ਅੱਛਾ, ਮੇਰਾ ਲਾਸਟ ਸਵਾਲ ਹੈ, ਤੁਸੀਂ ਬਿਜ਼ੀ ਹੋ, ਔਰਤਾਂ ਦੇ ਲਈ ਕਿੰਨਾ ਔਖਾ ਹੈ ਇਸ ਫੀਲਡ ਦੇ ਵਿੱਚ? ਕਿਉਂਕਿ ਜਿਸ ਤਰ੍ਹਾਂ ਦੇ ਰਿਐਕਸ਼ਨਸ ਬਾਹਰ ਨਿਕਲ ਕੇ ਆਉਂਦੇ ਨੇ, ਤਾਂ ਤੁਸੀਂ ਇੱਕ ਲੰਬਾ ਤਜਰਬਾ ਹੋ ਗਿਆ, ਨਵੀਆਂ ਕੁੜੀਆਂ ਲਈ ਖਾਸ ਤੌਰ ਤੇ ਕਿੰਨੀ ਸੇਫ ਫੀਲਡ ਹੈ ਤੇ ਕਿੰਨਾ ਹੁਣ ਤੁਹਾਡਾ ਤਜਰਬਾ ਹੋ ਗਿਆ, ਕੀ ਉਹਨਾਂ ਨੂੰ ਸੁਜੈਸ਼ਨ ਹੈ?
ਦੇਖੋ ਜੀ, ਸੇਫ ਤਾਂ ਬੰਦਾ ਆਪਣੇ ਆਪ ਨੂੰ ਰੱਖ ਸਕਦਾ ਹੈ ਜੇ ਰੱਖਣਾ ਚਾਹੇ ਤਾਂ।
ਹੂੰ
ਇਹ ਨਹੀਂ ਵੀ ਫਟਾਫਟ ਕੋਈ ਵੀ ਅਚੀਵ ਕਰਨ ਵਾਸਤੇ ਕੋਈ ਵੀ ਗਲਤ ਕਦਮ ਚੁੱਕੇ, ਨਾ ਚੁੱਕੋ, ਰਹਿਣ ਦਿਓ, ਛੱਡ ਦਿਓ ਉਸ ਚੀਜ਼ ਨੂੰ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਸਰ ਗਲਤ ਕੰਮ ਹੈ।
ਹੂੰ ਹੂੰ ਹੂੰ
ਅਤੇ ਬਾਕੀ ਰੱਬ 'ਤੇ ਬੜਾ ਭਰੋਸਾ, ਗੋਡ is everything.
ਹੂੰ
ਰੱਬ 'ਤੇ ਬਹੁਤ ਭਰੋਸਾ ਹੈ। ਰੱਬ ਜੋ ਕਰਦਾ ਅੱਛੇ ਲਈ ਕਰਦਾ, ਜਦੋਂ ਵੀ ਕਰਦਾ। Whatever he does, does her best, and whenever he does, does her best. ਅਤੇ ਅਸੀਂ ਉਹਨਾਂ 'ਤੇ ਭਰੋਸਾ ਰੱਖਦੇ ਹਾਂ ਤਾਂ ਫਿਰ ਉਹ ਕੁਛ ਨਾ ਕੁਛ ਚੰਗਾ ਤਾਂ ਤੁਹਾਨੂੰ ਕਿਸੇ ਨਾ ਕਿਸੇ ਵੇਲੇ 'ਤੇ ਦਿੰਦਾ ਹੀ ਹੈ।
ਬਹੁਤ ਮਿਹਰਬਾਨੀ ਮੈਮ, ਬਿਜੀ ਸ਼ਡਿਊਲ 'ਚ ਸਾਨੂੰ ਸਮਾਂ ਦੇਣ ਦੇ ਲਈ। ਤਾਂ ਇੱਕ ਵਾਰ ਫੇਰ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਜੀ।
Thank you ਬੇਟੇ, ਬਹੁਤ ਬਹੁਤ ਸ਼ੁਕਰੀਆ।
ਸੋ ਮੈਡਮ Nirmal Rishi ਸਾਡੇ ਨਾਲ ਮੌਜੂਦ ਸੀਗੇ। ਸਾਦਗੀ ਦਿਖਾਈ ਹੈ ਤੁਹਾਨੂੰ ਕਿ ਸਾਦਗੀ ਅਗਰ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੇ ਕਿਰਦਾਰ ਦੇ ਵਿੱਚ ਸਾਦਗੀ ਹੈ ਤਾਂ ਤੁਹਾਨੂੰ ਪਰਮਾਤਮਾ ਵੱਡੀਆਂ ਵੱਡੀਆਂ ਉਪਲਬਧੀਆਂ ਦੇ ਨਾਲ ਨਵਾਜ਼ਦਾ। ਫੋਨ ਇੱਕ ਬਹੁਤ ਛੋਟੀ ਜਿਹੀ ਚੀਜ਼ ਹੈ, ਕਹਿੰਦੇ ਸਿਰਫ ਇਹ ਮੈਸੇਜ ਕਨੈਕਟ ਕਰਨ ਦਾ ਮੇਰਾ ਜ਼ਰੀਆ ਹੈ। ਤਾਂ ਇੱਕ ਲੰਬਾ ਸਫ਼ਰ ਹੁੰਦਾ, ਅਗਰ ਤੁਸੀਂ ਕੋਈ ਬੜੀ ਅਚੀਵਮੈਂਟ ਕਰਨੀ ਹੈ ਤਾਂ ਉਹਦੇ ਲਈ ਪੈਂਡੇ ਲੰਬੇ ਜ਼ਰੂਰ ਹੁੰਦੇ ਨੇ। ਉਹਦੇ ਲਈ ਤੁਹਾਡੀ ਸਥਿਰਤਾ, ਤੁਹਾਡੀ ਮਾਨਸਿਕਤਾ ਜਿਹੜੀ ਆ ਉਹ ਦ੍ਰਿੜ ਹੋਣੀ ਬਹੁਤ ਜ਼ਰੂਰੀ ਹੈ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi.